ਸਮੁੱਚੀ ਲੀਡਰਸ਼ਿਪ ਤੇ ਇਸ ਹਾਲ ਦੇ ਵਿੱਚ ਬੈਠੇ ਹੋਏ ਸਮੂਹ ਖਾਲਸਾ, ਸਮੁੱਚੀ ਲੀਡਰਸ਼ਿਪ ਤੇ ਇਸ ਹਾਲ ਦੇ ਵਿੱਚ ਬੈਠੇ ਹੋਏ ਸਮੂਹ ਖਾਲਸਾ ਜੀ, ਫਤਿਹ ਸਾਂਝੀ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਇਕੱਠ ਜਿਹਨੇ ਸੁਨੇਹਾ ਦੇਣਾ ਹੈ, ਦੁਨੀਆ ਭਰ ਨੂੰ ਸੁਨੇਹਾ ਦੇਣਾ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਕਿ ਸਿੱਖ ਕੌਮ ਜੰਗ ਨਹੀਂ ਚਾਹੁੰਦੀ, ਸਿੱਖ ਕੌਮ ਸ਼ਾਂਤੀ ਚਾਹੁੰਦੀ ਹੈ ਤੇ ਭਾਰਤ ਤੇ ਹਿੰਦੁਸਤਾਨ ਦੀ ਜੰਗ ਨਾ ਲੱਗੇ, ਭਾਰਤ ਤੇ ਪਾਕਿਸਤਾਨ ਦੀ ਜੰਗ ਨਾ ਲੱਗੇ ਤੇ ਇਹ ਸ਼ਾਂਤੀ ਦਾ ਪੂਰੀ ਦੁਨੀਆ ਦੇ ਵਿੱਚ ਜੇ ਕੋਈ ਸੁਨੇਹਾ ਅੱਜ ਦੇ ਸਮੇਂ ਦੇ ਰਿਹਾ ਹੈ ਤਾਂ ਉਹ ਸਾਡੇ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਰਹੇ ਨੇ। ਇਹ ਮੂੰਹ ਤੋੜ ਜਵਾਬ ਹੈ ਜਿਨ੍ਹਾਂ ਦਾ ਜ਼ੋਰ ਲੱਗਾ ਹੋਇਆ ਦੁਨੀਆ ਭਰ ਦੇ ਵਿੱਚ ਇਹ ਦੱਸਣ ਦੇ ਲਈ ਕਿ ਸਿੱਖ ਤਾਂ ਅੱਤਵਾਦੀ ਨੇ, ਵੱਖਵਾਦੀ ਨੇ, ਮਿਲ ਕੇ ਰਹਿਣਾ ਨਹੀਂ ਚਾਹੁੰਦੇ। ਆਹ ਤੁਹਾਡਾ ਅੱਜ ਦਾ ਇਕੱਠ ਉਹਨਾਂ ਲੋਕਾਂ ਲਈ ਬਹੁਤ ਵੱਡਾ ਜਵਾਬ ਬਣਦਾ ਹੈ। ਸਤਿਕਾਰਯੋਗ ਖਾਲਸਾ ਜੀ, ਜੰਗ ਲੱਗਦੀ ਹੈ, ਤਬਾਹੀ ਮਚਦੀ ਹੈ ਇਸ ਧਰਤੀ ਤੇ, ਜਿਹਦੇ ਬਾਰੇ ਅੱਜ ਤੋਂ 35 ਸਾਲ ਪਹਿਲਾਂ ਜੇਲ੍ਹ ਤੋਂ ਬਾਹਰ ਆਉਂਦਿਆਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਆਖਿਆ ਸੀ ਕਿ ਪਾਕਿਸਤਾਨ ਤੇ ਹਿੰਦੁਸਤਾਨ ਦੋ ਸਭਿਅਤਾਵਾਂ, ਮੁਸਲਮ ਤੇ ਹਿੰਦੂ, ਇਹਨਾਂ ਦੇ ਵਿਚਕਾਰ ਪੰਜਾਬ ਦੇ ਵਿੱਚ ਸਿੱਖ ਰਹਿੰਦੇ ਐ। ਅਸੀਂ ਇਹਨਾਂ ਦੀ ਲੜਾਈ 'ਚ ਪਿਸਣਾ ਨਹੀਂ ਚਾਹੁੰਦੇ, ਮਰਨਾ ਨਹੀਂ ਚਾਹੁੰਦੇ, ਇਸ ਲਈ ਸਾਨੂੰ ਬਫਰ ਸਟੇਟ ਚਾਹੀਦੀ ਹੈ। ਦੋਨਾਂ ਕੋਲ ਪਰਮਾਣੂ ਹਥਿਆਰ ਨੇ ਔਰ ਇਹਨਾਂ ਦੋਨਾਂ ਕੰਟਰੀ ਦੇ ਵਿਚਕਾਰ ਜੇ ਬਚਾਅ ਰੱਖਣਾ ਤਾਂ ਸਿੱਖਾਂ ਨੂੰ ਬਫਰ ਸਟੇਟ ਦਿੱਤੀ ਜਾਵੇ। ਤੇ ਅੱਜ ਚਰਚਾ ਹੈ ਦੁਨੀਆ ਭਰ ਦੇ ਵਿੱਚ ਕਿ ਭਾਰਤ ਦੇਸ਼ ਦੇ ਵਿੱਚ ਵਸਦੇ ਸਿੱਖ ਆਪਦਾ ਦੇਸ਼ ਚਾਹੁੰਦੇ ਨੇ। ਜਿਵੇਂ ਚਰਚਾ ਹੋਈ ਸੀ ਯਹੂਦੀਆਂ ਦੀ ਕਿ ਯਹੂਦੀਆਂ ਨੇ ਇੰਨਾ ਜ਼ੁਲਮ ਸਹਿਣ ਕੀਤਾ ਉਹ ਆਪਦਾ ਵੱਖਰਾ ਦੇਸ਼ ਦੁਨੀਆ ਦੀ ਇਸ ਧਰਤੀ ਦੇ ਨਕਸ਼ੇ ਤੇ ਚਾਹੁੰਦੇ ਨੇ। ਪਹਿਲਾਂ ਚਰਚਾ ਚੱਲੀ ਦੁਨੀਆ ਭਰ ਦੇ ਵਿੱਚ, ਤੇ ਫਿਰ ਸਮਾਂ ਆਇਆ ਜਦੋਂ ਇਜ਼ਰਾਈਲ ਹੋਂਦ ਦੇ ਵਿੱਚ ਆ ਗਿਆ। ਤੇ ਅੱਜ ਦੁਨੀਆ ਭਰ ਦੇ ਵਿੱਚ ਚਰਚਾ ਚੱਲ ਪਈ ਹੈ ਕਿ ਸਿੱਖ ਜਿਹੜੇ ਆ, ਉਹ ਆਪਣਾ ਦੇਸ਼ ਚਾਹੁੰਦੇ ਆ ਜਿੱਥੇ ਉਹਨਾਂ ਤੇ ਜ਼ੁਲਮ ਕੋਈ ਕਰ ਨਾ ਸਕੇ, ਉਹ ਗੁਰੂ ਦੇ ਆਸ਼ੇ ਦੀ ਸਰਕਾਰ ਬਣਾ ਸਕਣ, ਗੁਰੂ ਦੇ ਫਲਸਫੇ ਨੂੰ ਲਾਗੂ ਕਰ ਸਕਣ। ਤੇ ਸੱਚੇ ਪਾਤਸ਼ਾਹ ਦਾ ਫਲਸਫਾ ਕੀ ਹੈ? ਮਾਨਵਤਾਵਾਦ ਦਾ ਫਲਸਫਾ। ਗੁਰੂ ਮਹਾਰਾਜ ਦਾ ਫਲਸਫਾ, ਮਿਸ਼ਨ ਮਾਨਵਤਾਵਾਦ। ਤੇ ਅਸੀਂ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਦੁਨੀਆ ਨੂੰ ਮਾਨਵਤਾਵਾਦ ਦਾ ਉਸ ਫਲਸਫੇ ਦੀ ਝਲਕ ਦਿਖਾਉਣ ਲਈ ਅੱਜ ਇੱਥੇ ਇਕੱਠੇ ਹੋਏ ਹਾਂ। ਸਤਿਕਾਰਯੋਗ ਖਾਲਸਾ ਜੀ, ਸਿੱਖ ਗੁਰੂ ਸਾਹਿਬਾਨ ਦਾ ਫਲਸਫਾ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਸਾਨੂੰ ਪੁੱਛਦੇ ਫਿਲਾਸਫਰ, ਖਾਲਿਸਤਾਨ ਦਿਓਗੇ, ਕਿੱਦਾਂ ਦਾ ਦਿਓਗੇ? ਤਾਂ ਮੈਂ ਇੱਕੋ ਹੀ ਗੱਲ ਕਹਿਣਾ ਕਿ ਖਾਲਿਸਤਾਨ ਗੁਰੂ ਦੇ ਖਾਲਸੇ ਦਾ ਰਾਜ ਆਵੇਗਾ। ਆਹ ਹਿੰਦੁਸਤਾਨ ਦੀ ਧਰਤੀ ਤੋਂ ਸਦੀਆਂ ਹੋ ਗਈਆਂ, ਇੱਥੇ ਸਭਿਅਤਾ, ਹਿੰਦੂਵਾਦੀ ਸਭਿਅਤਾ ਵਿਕਸਿਤ ਹੋਈ ਮਨੂ ਤੋਂ ਬਾਅਦ, ਸਿਰਫ ਜਾਤ ਪਾਤ ਤੇ ਸਮਾਜਿਕ ਢਾਂਚੇ ਦੇ ਕਾਰਨ, ਜਿਹੜੀ ਉਹਨਾਂ ਦੀ ਰੀੜ੍ਹ ਦੀ ਹੱਡੀ ਹੈ। ਤਾਂ ਜਿਸ ਦਿਨ ਖਾਲਿਸਤਾਨ ਬਣਿਆ, ਖਾਲਿਸਤਾਨ ਦੀ ਨਕਸ਼ੇ ਤੇ, ਖਾਲਿਸਤਾਨ ਦੀ ਧਰਤੀ ਤੇ ਜਾਤ ਪਾਤ ਲਈ ਕੋਈ ਥਾਂ ਨਹੀਂ ਹੋਏਗਾ। ਸਾਡੇ ਸਰਕਾਰੀ ਕਾਗਜ਼ਾਂ 'ਚ ਜਾਤ ਪਾਤ ਦਾ ਖਾਨਾ ਹੀ ਨਹੀਂ ਹੋਊਗਾ। ਜਿਹੜਾ ਗੁਰੂ ਦਾ ਸਿੱਖ ਹੋਏਗਾ, ਖਾਲਸਾ ਹੀ ਹੋਏਗਾ। ਅਸੀਂ ਇਹ ਵੀ ਐਲਾਨ ਕਰਦੇ ਹਾਂ ਕਿ ਜਿੱਦਣ ਖਾਲਿਸਤਾਨ ਬਣਿਆ, ਇਸ ਖਾਲਿਸਤਾਨ 'ਚ ਵਸਣ ਵਾਲਿਆਂ ਦੀ ਜਿਹੜੀ ਸਿਹਤ ਹੈ, ਜਿਹੜੀ ਹੈਲਥ ਹੈ, ਉਹ ਤੰਦਰੁਸਤ ਰਹਿਣ, ਸਰਕਾਰ ਦੀ ਜ਼ਿੰਮੇਵਾਰੀ ਹੋਏਗੀ। ਤੁਹਾਡਾ 1 ਰੁਪਈਆ ਵੀ ਨਹੀਂ ਖਰਚਿਆ ਜਾਵੇਗਾ। ਤੇ ਅਸੀਂ ਇਹ ਵੀ ਐਲਾਨ ਕਰਦੇ ਹਾਂ ਕਿ ਜਿੱਦਣ ਖਾਲਿਸਤਾਨ ਬਣਿਆ, ਖਾਲਿਸਤਾਨ ਦੀ ਧਰਤੀ ਤੇ ਜਿਹੜੀ ਐਜੂਕੇਸ਼ਨ ਹੈ, ਵਿੱਦਿਆ ਸਾਰਿਆਂ ਨੂੰ ਬਰਾਬਰ, ਕੋਈ ਪ੍ਰਾਈਵੇਟ ਸਕੂਲ ਨਹੀਂ। ਤੇ ਅਸੀਂ ਇਹ ਵੀ ਐਲਾਨ ਕਰਦੇ ਹਾਂ ਕਿ ਖਾਲਿਸਤਾਨ ਦੀ ਧਰਤੀ ਤੇ ਕਿਸੇ ਦੀ ਰਿਜ਼ਰਵੇਸ਼ਨ ਨਹੀਂ ਹੋਏਗੀ। ਬਹੁਤ ਵੱਡਾ ਐਲਾਨ ਹੈ ਜਿਹੜਾ ਮੈਂ ਕਰ ਰਿਹਾ, ਦੱਸ ਰਿਹਾ ਪ੍ਰਧਾਨ ਸਾਹਿਬ ਦੀ ਮੌਜੂਦਗੀ 'ਚ। ਖਾਲਿਸਤਾਨ ਦੀ ਧਰਤੀ ਤੇ ਰਿਜ਼ਰਵੇਸ਼ਨ ਨਹੀਂ ਹੋਏਗੀ। ਕਿਉਂ ਨਹੀਂ ਹੋਏਗੀ? ਜੇ ਜਾਤ ਨਹੀਂ ਹੋਏਗੀ ਤਾਂ ਰਿਜ਼ਰਵੇਸ਼ਨ ਨਹੀਂ ਹੋਏਗੀ। ਆਹ ਸੰਵਿਧਾਨ 'ਚ ਜੇ ਰਿਜ਼ਰਵੇਸ਼ਨ ਹੈ ਤਾਂ ਜਾਤ ਦੇ ਆਧਾਰ ਤੇ ਹੈ। ਸਾਡੇ ਰਾਜ ਦੇ ਵਿੱਚ, ਖਾਲਿਸਤਾਨ ਦੇ ਵਿੱਚ ਕਾਸਟ ਨਹੀਂ ਹੋਏਗੀ, ਜਾਤ ਨਹੀਂ ਹੋਏਗੀ, ਤਾਂ ਫਿਰ ਰਿਜ਼ਰਵੇਸ਼ਨ ਵੀ ਨਹੀਂ ਹੋਏਗੀ।
ਸੋ ਖਾਲਸਾ ਜੀ, ਵੱਡਾ ਸੁਨੇਹਾ, ਬਹੁਤ ਧੰਨਵਾਦੀ ਹਾਂ ਇੱਥੋਂ ਦੀ ਜਥੇਬੰਦੀ ਦੇ ਦਿਓਲ ਸਾਹਿਬ ਦੇ, ਭੁੱਲਰ ਸਾਹਿਬ, ਜਿਹੜੀ ਵੀ ਉਹਨਾਂ ਦੀ ਸਮੁੱਚੀ ਟੀਮ ਹੈ, ਨੌਜਵਾਨ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਮੈਂ ਪ੍ਰਧਾਨ ਸਾਹਿਬ ਦਾ ਵੀ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਅੱਜ ਦਾ ਇਹ ਇਕੱਲਾ ਫੰਕਸ਼ਨ ਹੀ ਨਹੀਂ, ਇਹ ਦੁਨੀਆ ਭਰ ਦੇ ਵਿੱਚ ਕੌਮ ਦਾ ਸਿਰ ਉੱਚਾ ਕਰ ਗਿਆ ਫੰਕਸ਼ਨ। ਇੰਨਾ ਕਹਿੰਦਾ ਹੋਇਆ, ਇਸ ਫੰਕਸ਼ਨ ਲਈ ਮੁਬਾਰਕ ਦਿੰਦਾ ਹੋਇਆ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।